ਰਿਹਾ। ਪ੍ਰੋਫੈਸਰ ਸਾਹਿਬ, ਕਰੋ ਗੱਲ ਮੁੰਡੇ ਦੀ।
ਇੰਦਰਜੀਤ ਬਣੀ ਆ ਗਿਆ ਸਮਾਣੇ ਵਾਲਾ, ਰਮਨ ਕਿੰਗ ਵੀ ਆਇਆ ਹੋਇਆ ਸਾਡਾ ਆਈਲਟਸ ਪਾਤਰਾਂ ਵਾਲਾ, ਵੱਡਾ ਨਾਂ ਇਸ ਇਲਾਕੇ ਦਾ। ਰਮਨ ਨੂੰ ਵੀ ਕਹਿੰਦੇ ਖੇਡ ਕਬੱਡੀ ਦਾ ਸਵਾਦ ਪੈ ਗਿਆ ਹੈ। ਲੱਖਾਂ ਦਾ ਬਿਜ਼ਨਸ ਛੱਡ ਕੇ ਚੰਦਰਾ ਮਿੱਟੀ ਦੇ ਵਿੱਚ ਆ ਕੇ ਬੈਠ ਜਾਂਦਾ ਹੈ। ਓਏ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਫਰਿਆਦ, ਫਰਿਆਦ, ਫਰਿਆਦ।
ਫਰਿਆਦ, ਦੁਨੀਆ ਕਹਿੰਦੇ ਜਿਸਮਾਨੀ ਚੁੰਬਕ ਕਹਿੰਦੀ ਆ ਮੁੰਡੇ ਨੂੰ। ਆ ਸਤਾਈ ਵਾਰ ਅਮਰੀਕਾ ਖੇਡਿਆ ਮੇਰੇ ਵੀਰੋ, ਇਹ ਹੁਣ ਤੱਕ ਸਤਾਈ ਵਾਰ ਅਮਰੀਕਾ ਖੇਡਿਆ। ਆਹ ਰੇਡ ਪੈ ਗਈ ਹੈ ਮੈਦਾਨ ਦੇ ਵਿੱਚ।
ਬਾਬਾ ਜੌਨ ਸਿੰਘ ਜੀ ਗਿੱਲ ਸਾਹਿਬ ਦਾ ਲੱਖਾਂ ਦਾ ਯੋਗਦਾਨ ਅੱਜ ਦੇ ਮੇਲੇ ਦੇ ਲਈ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਵੇਖਦੇ ਆ ਇੰਦਰਜੀਤ ਬਣੀ ਸਮਾਣੇ ਵਾਲਾ ਹੈ, ਪਰ ਜੱਫਾ ਕਹਿੰਦੇ ਫਰਿਆਦ ਅਲੀ ਨੇ ਲਾਇਆ ਹੈ। ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਦੀ ਫਕੀਰ ਦੀ ਵਿੱਚੋਂ। ਅਗਲੀ ਕਬੱਡੀ ਦੇ ਫਤਿਹਗੜ੍ਹ ਛੰਨਾ ਪਿੰਡ ਹੈ, ਦਲਵਾਰੇ ਡਾਕੂ ਦਾ ਪੇਂਡੂ ਖੇਡ ਮੈਦਾਨ ਦੇ ਵਿੱਚ ਸੋਨੀ ਫਤਿਹਗੜ੍ਹ ਛੰਨਾ ਵਾਲਾ ਕਬੱਡੀ ਪਾ ਰਿਹਾ ਹੈ। ਬੂਟਾ ਅਣਦਾਣਾ ਹੈ, ਫਰਿਆਦ ਅਲੀ ਹੈ, ਹੁਸ਼ਿਆਰਾ ਬੋਪਰੀ ਹੈ, ਇੰਦਰਜੀਤ ਕਲਸੀਆਂ ਵਾਲਾ ਹੈ। ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਓਏ ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਸੱਜਣਾ ਦੇ ਨਾਲ ਫਰਿਆਦ ਅਲੀ ਤੇ ਸੋਨੀ ਦੀ ਟੱਕਰ।
ਓ ਬੱਲੇ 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 ਬੱਲੇ,
ਓਏ ਟੱਕਰ ਦੇਧਨਾ ਦੇ ਮੇਲੇ ਤੇ ਪਈ ਹੋਈ ਹੈ। ਕੈਮਰੇ ਘੁੰਮਦੇ ਆ, ਫੋਟੋਆਂ ਖਿੱਚੀਆਂ ਜਾ ਰਹੀਆਂ। ਜੈਲਦਾਰਾ, ਮੇਲਾ ਨੱਚਦਾ ਵੀ ਹੈ, ਮੇਲਾ ਝੂਲਦਾ ਵੀ ਹੈ, ਮੇਲੇ ਦੇ ਵਿੱਚ ਹੁੱਲੇ ਹੁਲਾਰੇ ਜੇ ਹੁੰਦੇ ਆ।
ਆਹ ਮੇਲੇ 'ਚ ਹੁੱਲੇ ਹੁਲਾਰੇ।
ਵੱਡੇ ਕਬੱਡੀ ਕੱਪ ਤੇ ਵੱਡੀਆਂ ਟੀਮਾਂ ਬਣੀਆਂ। ਲਵਜੋਤ ਭਾਠੋਂ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਮੇਲੇ ਨੂੰ ਸਫਲ ਕਰਨ ਦੇ ਲਈ। ਵਿਸ਼ੇਸ਼ ਤੌਰ ਤੇ ਵਿੱਕੀ ਧਾਲੀਵਾਲ ਦੀ ਹਾਜ਼ਰੀ ਚਮਕੀਲਿਆ ਦਿਲਾਂ ਦੇ ਵਿੱਚ ਲੱਗਦੀ ਹੈ। ਜਗਤਾਰ ਚਮਕੀਲੇ ਦਾ ਯਾਰ ਹੈ ਵਿੱਕੀ ਧਾਲੀਵਾਲ, ਸਾਡੇ ਇਲਾਕੇ ਦਾ ਮਾਣ ਹੈ, ਪੰਜਾਬੀ ਬੋਲੀ ਦਾ ਮਾਣ ਹੈ। ਉਹ ਕਬੱਡੀ ਪਾਉਣ ਦੇ ਲਈ ਗੱਭਰੂ ਮੈਦਾਨ ਦੇ ਵਿੱਚ ਵੱਧ ਗਿਆ।
ਇਸ ਵੇਲੇ ਸੋਨੀ ਮੇਰੇ ਵੀਰੋ ਛੰਨਾ ਵਾਲਾ ਨੌਜਵਾਨ ਨੰਬਰ ਲੈ ਕੇ ਵਾਪਸ ਆਇਆ ਆਪਣੀ ਟੀਮ ਦੇ ਲਈ। ਕਿਹਦਾ ਨੰਬਰ ਹੈ ਜੀ, ਦੱਸਿਓ? ਪੁਆਇੰਟ ਜਾਫੀ ਦਾ ਜਾਂ ਰੇਡਰ ਦਾ?
ਬਾਈ ਇੱਕ ਮਿੰਟ ਮੈਚ ਰੋਕ ਲਿਓ।
ਵੀਰੇ, ਕਲੀਅਰ ਕਰੋ ਪਹਿਲਾਂ, ਇੱਥੋਂ ਸਾਨੂੰ ਪਤਾ ਨਹੀਂ ਲੱਗਦਾ। ਜਾਫੀ ਦਾ ਗੁਰਵਿੰਦਰ, ਹਾਂ, ਨੰਬਰ ਜਿਹੜਾ ਜਾਫੀ ਦਾ। ਹਾਂਜੀ।
ਤੇ ਵੀਰਾ ਕਹਿੰਦਾ ਮੰਜ਼ਲ ਬੜੀ ਦੂਰ ਹੈ, ਹਜੇ ਤੇ ਦਿੱਲੀ ਦੂਰ ਹੈ। ਆਹ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੇਖਦੇ ਆ ਸੋਨੀ ਫਤਿਹਗੜ੍ਹ ਛੰਨਾ ਵਾਲਾ ਹੈ। ਦੂਜੇ ਪਾਸੇ ਜੈਲਦਾਰਾ ਕਰਦੇ ਚਰਚਾ।
ਇਹ ਫਰਿਆਦ ਹੈ ਸ਼ਕਰਪੁਰੀਆ, ਫਰਿਆਦ ਹੈ, ਆਹ ਫਰਿਆਦ ਹੈ ਸ਼ਕਰਪੁਰੀਆ। ਚਮਕਾਰ ਚੌਧਰੀ ਜੀ, ਗੋਲੂ ਟਵਾਣਾ ਜੀ, ਆਹ ਵੇਖੋ ਤੁਹਾਡਾ ਚਹੇਤਾ ਜਫਾ ਹੁਣ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ।
ਓਏ ਜੈਲਦਾਰਾ, ਰੌਲਾ ਤੇ ਪਹਿਲਾਂ ਸੀ,
ਅੱਜ ਵੱਡੀ ਜ਼ਿੰਮੇਵਾਰੀ ਹੈ। ਓ ਹੁਣ ਤੇ ਮਸਲਾ ਬਣ ਗਿਆ, ਹੁਣ ਤੇ ਮਸਲਾ ਬਣ ਗਿਆ ਏ। ਆਹ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਆਹ ਰੇਡ ਕਹਿੰਦੇ ਇੰਦਰਜੀਤ ਬਣੀ ਸਮਾਣੇ ਵਾਲਾ ਪਾ ਰਿਹਾ। ਆਹ ਦੂਜੇ ਪਾਸੇ ਇਹ ਫਰਿਆਦ ਹੈ, ਇਹ ਸ਼ਕਰਪੁਰੀਆ, ਇਹ ਮਲੂਕ ਦਾ ਵੀਰਾ।
ਓਏ ਲਾਲਾ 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 ਲਾਲਾ, ਹੱਲੇ ਗੁੱਲਾ ਹੱਲਾ ਗੁੱਲਾ ਲਾਲਾ ਲਾਲਾ।
ਲਾ
ਦੇਧਨਾ ਦੇ ਵਿੱਚ ਇੰਦਰਜੀਤ ਫਰਿਆਦ, ਫਰਿਆਦ ਅਲੀ, ਫਰਿਆਦ ਅਲੀ ਕਮਾਲ ਤੇ ਕਮਾਲ ਕਰੀ ਜਾਂਦਾ ਹੈ।
ਓਏ ਕੀ ਆ ਇਹ?